ਸਰਦਾਰ ਅਵਤਾਰ ਸਿੰਘ ਜੀ, ਦੁਬਾਰਾ ਉਹੀ ਪੁਰਾਣਾ ਮਾਹੌਲ ਇੱਕ ਵਾਰੀ ਦੁਬਾਰਾ ਉਜਾਗਰ ਹੋ ਰਿਹਾ ਹੈਗਾ ਕਿ ਆਪਾਂ ਦੇਖ ਰਹੇ ਹਾਂ ਕਿ ਕਿਵੇਂ ਐਨਕਾਊਂਟਰਸ ਹੋ ਰਹੇ ਨੇ। ਪਿੱਛੇ ਜਿਹੇ ਇੱਕ ਰਿਪੋਰਟ ਵੀ ਆਈ ਸੀ ਕਿ 41 ਦੇ ਕਰੀਬ ਜਿਹੜੇ ਐਨਕਾਊਂਟਰ ਨੇ ਕੁਝ ਹੀ ਦਿਨਾਂ ਦੇ ਵਿੱਚ ਹੋ ਜਾਂਦੇ ਨੇ, ਤੇ ਹੁਣ ਇਸ ਤਰੀਕੇ ਦਾ ਤਸ਼ੱਦਦ, ਕੀ ਆਪਾਂ ਕਹੀਏ ਕਿ ਪੂਰੀ ਸਰਕਾਰ ਜਾਂ ਪੂਰਾ ਸਿਸਟਮ ਪੁਰਾਣੀਆਂ ਗਲਤੀਆਂ ਤੋਂ ਸਿੱਖ ਨਹੀਂ ਰਿਹਾ ਹੈਗਾ?
ਸੋ ਨਰਿੰਦਰਦੀਪ ਸਿੰਘ ਇੱਕ ਪੜ੍ਹਿਆ ਲਿਖਿਆ ਨੌਜਵਾਨ ਜਿਹੜਾ ਆਈਲੈਟਸ ਸੈਂਟਰ ਚਲਾਉਂਦਾ ਔਰ ਫਲੂਐਂਟ ਇੰਗਲਿਸ਼ ਬੋਲਦਾ, ਬਹੁਤ ਸਾਰੇ ਅਫਸਰਾਂ ਦੇ ਬੱਚਿਆਂ ਨੂੰ ਇੰਗਲਿਸ਼ ਦੀ ਟ੍ਰੇਨਿੰਗ ਦੇ ਕੇ ਉਹਨੇ ਬਾਹਰ ਭੇਜਣ ਦਾ ਜਿਹੜਾ ਪ੍ਰਬੰਧ ਕਰਿਆ।
ਜੀ। ਹੂੰ
ਉਹ ਆਪਣੇ ਦੋਸਤ ਨਾਲ ਸ਼ਾਮ ਨੂੰ ਕਿਧਰੋਂ ਆ ਰਿਹਾ ਸੀ, ਉਹਨਾਂ ਦੀ ਗੱਡੀ ਰੋਕੀ ਗਈ ਤੇ ਰੋਕ ਕੇ ਥਾਣੇ ਲਿਜਾਇਆ ਗਿਆ। ਤੇ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਵੀ ਨਸ਼ਿਆਂ ਵਾਲੇ ਕੇਸ ਫੜਨ ਲਈ ਟਾਰਗੇਟ ਦਿੱਤਾ ਹੋਇਆ ਸਾਰੇ ਪੁਲਿਸ ਸਟੇਸ਼ਨਾਂ ਨੂੰ ਵੀ ਹਰ ਹਫਤੇ ਤੁਸੀਂ 10 ਜਾਂ 15 ਕੇਸ ਫੜਨੇ ਆ, ਜਾਂ ਘਰ ਕਿੰਨੇ ਕਿੰਨੇ ਘਰ ਢਾਉਣੇ ਆ, ਵੀ ਟਾਰਗੇਟ ਆਉਂਦਾ ਉੱਪਰੋਂ ਚੰਡੀਗੜ੍ਹੋਂ ਵੀ ਇੰਨੇ ਘਰ ਢਾਹ ਦਿਓ ਜਿਹੜਾ ਇਸ ਦਿਨਾਂ 'ਚ।
ਜੀ ਜੀ।
ਸੋ ਉਹ ਘਰ ਢਾਉਣ ਦੇ ਲਾਲਸਾ ਵਿੱਚ ਤੇ ਕੇਸ ਪਾਉਣ ਦੀ ਲਾਲਸਾ ਵਿੱਚ ਉਸ ਪੜ੍ਹੇ ਲਿਖੇ ਨੌਜਵਾਨ ਨੂੰ ਘੋਰ ਤਸ਼ੱਦਦ ਕੀਤਾ ਗਿਆ, ਚੱਡੇ ਪਾੜੇ ਗਏ, ਉਹ 'ਤੇ ਕਰੰਟ ਲਾਏ ਗਏ ਔਰ ਬੁਰੀ ਤਰ੍ਹਾਂ ਉਹਦੇ ਤਸ਼ੱਦਦ ਕਰਦਿਆਂ ਨਾਲ ਇੱਕ ਉਹਦਾ ਦੋਸਤ ਵੀ ਫੜਿਆ ਹੋਇਆ ਸੀ, ਉਹਦੇ ਤੇ ਵੀ ਤਸ਼ੱਦਦ ਹੋਇਆ। ਫਿਰ ਜਦੋਂ ਪੁਲਿਸ ਨੂੰ ਲੱਗਿਆ ਵੀ ਬੰਦਾ ਮਾਰਿਆ ਗਿਆ, ਉਹਨਾਂ ਨੇ ਇਹ ਤੇ ਪਰਦਾ ਪਾਉਣ ਲਈ ਦੂਜੇ ਨੌਜਵਾਨ ਦੇ ਰਾਹੀਂ ਉਹਨੂੰ ਹਸਪਤਾਲ ਭਰਤੀ ਕਰਾਇਆ ਵੀ ਅਸੀਂ ਰਾਹ ਵਿੱਚ ਆ ਰਹੇ ਸੀ, ਕਿਤੇ ਐਕਸੀਡੈਂਟ ਹੋ ਗਿਆ।
ਹੂੰ ਹੂੰ ਹੂੰ
ਇਸ ਤਰ੍ਹਾਂ ਦੀ ਕਹਾਣੀ ਬਣਾ ਕੇ ਸਿਰਾ ਉਹ ਇਸ ਕੇਸ ਨੂੰ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਦੂਸਰੇ ਨੌਜਵਾਨ ਨੇ ਬਾਹਰ ਜਾ ਕੇ ਵੀਡੀਓ ਬਣਾ ਕੇ ਪਾ ਦਿੱਤੀ ਵੀ ਸਾਨੂੰ ਪੁਲਿਸ ਨੇ ਫੜਿਆ ਸੀ, ਪੁਲਿਸ ਨੇ ਸਾਨੂੰ ਬਠਿੰਡਾ ਦੇ 2 ਨੰਬਰ CIA staff ਵਿੱਚ ਕੁੱਟ-ਕੁੱਟ ਕੇ ਉਸ ਨੌਜਵਾਨ ਦਾ ਜਿਹੜਾ ਹੈਗਾ ਕਤਲ ਕਰ ਦਿੱਤਾ। ਚਾਹੇ ਕਾਂਗਰਸ ਦੀ ਸਰਕਾਰ ਆ ਜੇ, ਅਕਾਲੀ ਦਲ ਦੀ ਆ ਜੇ, ਉਹ ਮੁੱਖ ਮੰਤਰੀ ਨੂੰ ਇਹ ਦਰਤਾ ਦਿੰਦੀ ਆ ਵੀ ਤੇਰੀ ਗੱਦੀ ਪੁਲਿਸ ਕਰਕੇ ਬਚੀ ਹੋਈ ਆ, ਜੇ ਪੁਲਿਸ ਨੂੰ ਤੂੰ ਖੁੱਲੀ ਛੁੱਟੀ ਨਾ ਦਿੱਤੀ ਤਾਂ ਤੇਰਾ ਸਫਾਇਆ ਹੋ ਜਾਣਾ।
ਹੂੰ
ਸੋ ਇਹ ਬਲੈਕਮੇਲਿੰਗ ਕਰਕੇ ਪੁਲਿਸ ਆ ਜਿਹੜਾ ਆਪਣੀ ਦਹਿਸ਼ਤ ਦਾ ਰਾਜ ਆ ਉਹ ਕਾਇਮ ਰੱਖਣਾ ਚਾਹੁੰਦੀ ਹੈ।
ਹੂੰ ਪਿਛਲੇ ਦਿਨੀ ਜਿਹੜਾ ਹੈ ਬਠਿੰਡਾ ਪੁਲਿਸ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਟੌਰਚਰ ਕੀਤਾ ਗਿਆ ਜਾਂ ਉਸ ਤੋਂ ਬਾਅਦ ਜਿਹੜੀ ਹੈ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਉਸ ਤੇ ਵੱਡੇ ਸਵਾਲ ਜਿਹੜੇ ਨੇ ਉਠਾਏ ਜਾ ਰਹੇ ਨੇ। ਸਰਦਾਰ ਅਵਤਾਰ ਸਿੰਘ ਜੀ, ਦੁਬਾਰਾ ਉਹੀ ਪੁਰਾਣਾ ਮਾਹੌਲ ਇੱਕ ਵਾਰੀ ਦੁਬਾਰਾ ਉਜਾਗਰ ਹੋ ਰਿਹਾ ਹੈਗਾ ਕਿ ਆਪਾਂ ਦੇਖ ਰਹੇ ਹਾਂ ਕਿ ਕਿਵੇਂ ਐਨਕਾਊਂਟਰਸ ਹੋ ਰਹੇ ਨੇ। ਪਿੱਛੇ ਜਿਹੇ ਇੱਕ ਰਿਪੋਰਟ ਵੀ ਆਈ ਸੀ ਕਿ 41 ਦੇ ਕਰੀਬ ਜਿਹੜੇ ਐਨਕਾਊਂਟਰ ਨੇ ਕੁਝ ਹੀ ਦਿਨਾਂ ਦੇ ਵਿੱਚ ਹੋ ਜਾਂਦੇ ਨੇ, ਤੇ ਹੁਣ ਇਸ ਤਰੀਕੇ ਦਾ ਤਸ਼ੱਦਦ, ਕੀ ਆਪਾਂ ਕਹੀਏ ਕਿ ਪੂਰੀ ਸਰਕਾਰ ਜਾਂ ਪੂਰਾ ਸਿਸਟਮ ਪੁਰਾਣੀਆਂ ਗਲਤੀਆਂ ਤੋਂ ਸਿੱਖ ਨਹੀਂ ਰਿਹਾ ਹੈਗਾ? ਕਿ ਇੱਕ ਪਾਸੇ ਤੇ ਉਹ ਆਪਾਂ ਦੇਖਿਆ ਕਿ ਜਿਹੜੇ 1992 ਵਾਲੇ, ਖਾਸ ਕਰਕੇ ਭਾਈ ਖਾਲੜਾ ਹੋਣਾ ਦੇ ਟਾਈਮ ਵਾਲੇ ਕੇਸ ਨੇ, ਉਹਨਾਂ ਦੇ ਵਿੱਚ ਬਜ਼ੁਰਗ ਜਿਹੜੇ ਪੁਲਿਸ ਅਫਸਰ ਹੈਗੇ ਨੇ, ਕਿਸੇ ਨੂੰ ਉਮਰ ਕੈਦ ਹੋ ਰਹੀ ਹੈ, ਕਿਸੇ ਨੂੰ 10 ਸਾਲ ਦੀ ਹੋ ਰਹੀ ਹੈ, ਕੀ ਫਿਰ ਉਸ ਤੋਂ ਕੋਈ ਸਿੱਖ ਨਹੀਂ ਲਈ ਜਾ ਰਹੀ?
ਹਾਂ ਨਹੀਂ, ਬਿਲਕੁਲ ਵੀ ਕੁਛ ਵੀ ਨਹੀਂ ਸਿੱਖਿਆ ਜਾ ਰਿਹਾ। ਸੋ ਉਹਨਾਂ ਨੂੰ ਲੱਗਦਾ ਵੀ ਇਹ ਜਿਹੜੀ ਪੁਲਿਸ ਦੀ ਬੁਰਸ਼ਾਗਰਦੀ ਆ, ਜਿਹੜਾ ਸਟੇਟ ਟੈਰਰਿਜ਼ਮ ਆ, ਸਰਕਾਰੀ ਟੈਰਰਿਜ਼ਮ ਆ, ਵੀ ਅਸੀਂ ਉਹਦੇ ਰਾਹੀਂ ਹੀ ਰਾਜ ਕਰ ਸਕਦੇ ਹਾਂ।
ਹੂੰ ਹੂੰ
ਸੋ ਇਹ ਖਾੜਕੂ ਲਹਿਰ ਦੇ ਖਾਤਮੇ ਤੋਂ ਬਾਅਦ ਜਿਹੜਾ ਹੈਗਾ ਪੁਲਿਸ ਦੇ ਮੂੰਹ ਨੂੰ ਜਿਹੜਾ ਖੂਨ ਲੱਗਿਆ ਹੈਗਾ, ਜਿਸ ਕਿਸਮ ਦੀ ਵਹਿਸ਼ਤ ਪੁਲਿਸ ਵਿੱਚ ਆਏ। ਸਾਨੂੰ ਲੱਗਦਾ ਸੀਗਾ ਵੀ ਪੀੜ੍ਹੀ ਬਦਲ ਗਈ ਆ, ਨਵੇਂ ਨੌਜਵਾਨ ਆਏ ਆ ਪੁਲਿਸ ਵਿੱਚ, ਸ਼ਾਇਦ ਉਹ ਕਾਨੂੰਨ ਦੇ ਅਨੁਸਾਰ ਕਾਰਜ ਕਰਨਗੇ, ਪਰ ਅਜਿਹਾ ਕੁਝ ਵੀ ਨਹੀਂ ਹੋ ਰਿਹਾ।
ਹੂੰ ਹੂੰ
ਬਹੁਤ ਗੈਰ ਕਾਨੂੰਨੀ ਢੰਗ ਨਾਲ ਨੌਜਵਾਨਾਂ ਦੇ ਜਿਹੜੇ ਕਤਲ ਆ ਉਹ ਹੋ ਰਹੇ ਹੈਗੇ ਆ। ਸੋ ਨਸ਼ਿਆਂ ਵਾਲੇ ਲੋਕਾਂ ਦੇ ਖਿਲਾਫ ਉਹਨਾਂ ਦੇ ਘਰ ਢਾਉਣੇ ਜਾਂ ਜਿਹੜੇ ਆ ਪੁਲਿਸ ਮੁਕਾਬਲੇ ਆ, ਇਹਨਾਂ ਦੀ ਇੱਕ ਤਰ੍ਹਾਂ ਨਾਲ ਕਿਤੇ ਨਾ ਕਿਤੇ ਨਸ਼ਿਆਂ ਦੇ ਓਹਲੇ ਹੇਠ ਸਮਾਜ ਤੋਂ ਪ੍ਰਵਾਨਗੀ ਲਈ ਜਾ ਰਹੀ ਹੈਗੀ ਆ ਵੀ ਅਸੀਂ ਨਸ਼ੇ ਖਿਲਾਫ ਕਰ ਰਹੇ ਹੈਗੇ ਵੀ ਨਸ਼ਿਆਂ ਵਾਲੇ ਲੋਕਾਂ ਨੂੰ ਮਾਰ ਰਹੇ ਹਾਂ ਜਾਂ ਘਰ ਢਾਹ ਰਹੇ ਹੈਗੇ ਆ। ਸੋ ਇਹ ਜਦੋਂ ਸਮਾਜ ਨੂੰ ਵੀ ਇਹ ਲੱਗਦਾ ਵੀ ਸੌਖਿਆਂ ਇਨਸਾਫ ਦਾ ਢੰਗ ਇਹੀ ਹੈਗਾ, ਜਦੋਂ ਸੌਖਿਆਂ ਇਨਸਾਫ ਦੇ ਇਸ ਢੰਗ ਤੇ ਪੁਲਿਸ ਚੱਲ ਪਈ ਤਾਂ ਕਦੋਂ ਸਿੱਖ ਨੌਜਵਾਨਾਂ ਦੇ ਅੰਮ੍ਰਿਤਧਾਰੀ ਹੋਣ ਕਰਕੇ ਜਾਂ ਪੀਲੇ ਦਮਾਲੇ ਬੰਨੇ ਹੋਣ ਕਰਕੇ ਮੁਕਾਬਲੇ ਸ਼ੁਰੂ ਹੋ ਜਾਣੇ ਆ, ਉਹ ਦਿਨ ਬਹੁਤੇ ਦੂਰ ਨਹੀਂ ਹੈਗੇ। ਸੋ ਪੁਲਿਸ ਨੂੰ ਟ੍ਰੇਨਡ ਕੀਤਾ ਜਾ ਰਿਹਾ ਹੈਗਾ ਵੀ ਦੁਬਾਰੇ ਜਿਹੜਾ ਹੈਗਾ ਉਹ ਸਿੱਖਾਂ ਦਾ ਸ਼ਿਕਾਰ ਖੇਡਣ ਦੇ ਯਤਨ ਕੀਤੇ ਜਾ ਰਹੇ ਹੈਗੇ ਆ। ਸੋ ਨਰਿੰਦਰਦੀਪ ਸਿੰਘ ਇੱਕ ਪੜ੍ਹਿਆ ਲਿਖਿਆ ਨੌਜਵਾਨ ਜਿਹੜਾ ਆਈਲੈਟਸ ਸੈਂਟਰ ਚਲਾਉਂਦਾ ਔਰ ਫਲੂਐਂਟ ਇੰਗਲਿਸ਼ ਬੋਲਦਾ, ਬਹੁਤ ਸਾਰੇ ਅਫਸਰਾਂ ਦੇ ਬੱਚਿਆਂ ਨੂੰ ਇੰਗਲਿਸ਼ ਦੀ ਟ੍ਰੇਨਿੰਗ ਦੇ ਕੇ ਉਹਨੇ ਬਾਹਰ ਭੇਜਣ ਦਾ ਜਿਹੜਾ ਪ੍ਰਬੰਧ ਕਰਿਆ।
ਜੀ ਹੂੰ
ਉਹ ਆਪਣੇ ਦੋਸਤ ਨਾਲ ਸ਼ਾਮ ਨੂੰ ਕਿਧਰੋਂ ਆ ਰਿਹਾ ਸੀ, ਉਹਨਾਂ ਦੀ ਗੱਡੀ ਰੋਕੀ ਗਈ ਤੇ ਰੋਕ ਕੇ ਥਾਣੇ ਲਿਜਾਇਆ ਗਿਆ। ਤੇ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਵੀ ਨਸ਼ਿਆਂ ਵਾਲੇ ਕੇਸ ਫੜਨ ਲਈ ਟਾਰਗੇਟ ਦਿੱਤਾ ਹੋਇਆ ਸਾਰੇ ਪੁਲਿਸ ਸਟੇਸ਼ਨਾਂ ਨੂੰ ਵੀ ਹਰ ਹਫਤੇ ਤੁਸੀਂ 10 ਜਾਂ 15 ਕੇਸ ਫੜਨੇ ਆ, ਜਾਂ ਘਰ ਕਿੰਨੇ ਕਿੰਨੇ ਘਰ ਢਾਉਣੇ ਆ, ਵੀ ਟਾਰਗੇਟ ਆਉਂਦਾ ਉੱਪਰੋਂ ਚੰਡੀਗੜ੍ਹੋਂ ਵੀ ਇੰਨੇ ਘਰ ਢਾਹ ਦਿਓ ਜਿਹੜਾ ਇਸ ਦਿਨਾਂ 'ਚ।
ਜੀ ਜੀ
ਸੋ ਉਹ ਘਰ ਢਾਉਣ ਦੇ ਲਾਲਸਾ ਵਿੱਚ ਤੇ ਕੇਸ ਪਾਉਣ ਦੀ ਲਾਲਸਾ ਵਿੱਚ ਉਸ ਪੜ੍ਹੇ ਲਿਖੇ ਨੌਜਵਾਨ ਨੂੰ ਘੋਰ ਤਸ਼ੱਦਦ ਕੀਤਾ ਗਿਆ, ਚੱਡੇ ਪਾੜੇ ਗਏ, ਉਹ ਤੇ ਕਰੰਟ ਲਾਏ ਗਏ ਔਰ ਬੁਰੀ ਤਰ੍ਹਾਂ ਉਹਦੇ ਤਸ਼ੱਦਦ ਕਰਦਿਆਂ ਨਾਲ ਇੱਕ ਉਹਦਾ ਦੋਸਤ ਵੀ ਫੜਿਆ ਹੋਇਆ ਸੀ, ਉਹਦੇ ਤੇ ਵੀ ਤਸ਼ੱਦਦ ਹੋਇਆ।
ਹੂੰ
ਇੱਕ ਨੌਜਵਾਨ ਜਿਹੜਾ ਗੁਰਸਿੱਖ ਸੀਗਾ ਉਹਦੀ ਮੌਤ ਹੋ ਜਾਂਦੀ ਹੈ। ਫਿਰ ਜਦੋਂ ਪੁਲਿਸ ਨੂੰ ਲੱਗਿਆ ਵੀ ਬੰਦਾ ਮਾਰਿਆ ਗਿਆ, ਉਹਨਾਂ ਨੇ ਇਹ ਤੇ ਪਰਦਾ ਪਾਉਣ ਲਈ ਦੂਜੇ ਨੌਜਵਾਨ ਦੇ ਰਾਹੀਂ ਉਹਨੂੰ ਹਸਪਤਾਲ ਭਰਤੀ ਕਰਾਇਆ ਵੀ ਅਸੀਂ ਰਾਹ ਵਿੱਚ ਆ ਰਹੇ ਸੀ, ਕਿਤੇ ਐਕਸੀਡੈਂਟ ਹੋ ਗਿਆ।
ਹੂੰ ਹੂੰ ਹੂੰ
ਇਸ ਤਰ੍ਹਾਂ ਦੀ ਕਹਾਣੀ ਬਣਾ ਕੇ ਸਿਰਾ ਉਹ ਇਸ ਕੇਸ ਨੂੰ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਦੂਸਰੇ ਨੌਜਵਾਨ ਨੇ ਬਾਹਰ ਜਾ ਕੇ ਵੀਡੀਓ ਬਣਾ ਕੇ ਪਾ ਦਿੱਤੀ ਵੀ ਸਾਨੂੰ ਪੁਲਿਸ ਨੇ ਫੜਿਆ ਸੀ, ਪੁਲਿਸ ਨੇ ਸਾਨੂੰ ਬਠਿੰਡਾ ਦੇ 2 ਨੰਬਰ CIA staff ਵਿੱਚ ਕੁੱਟ-ਕੁੱਟ ਕੇ ਉਸ ਨੌਜਵਾਨ ਦਾ ਜਿਹੜਾ ਹੈਗਾ ਕਤਲ ਕਰ ਦਿੱਤਾ। ਸੋ ਦੇਖੋ ਵੀ ਬਹੁਤ ਦਰਦਨਾਕ ਇੱਕ ਗੁਰਸਿੱਖ ਨੌਜਵਾਨ ਜਿਹੜਾ ਪੜ੍ਹਿਆ ਲਿਖਿਆ ਹੈਗਾ ਉਹਨੂੰ ਬੇਕਿਰਕੀ ਨਾਲ ਕਤਲ ਕਰ ਦਿੱਤਾ ਗਿਆ। ਕੋਈ ਮੁੱਖ ਮੰਤਰੀ ਨਹੀਂ ਬੋਲ ਰਿਹਾ, ਕੋਈ ਡਾਇਰੈਕਟਰ ਜਨਰਲ ਆਫ ਪੁਲਿਸ ਨਹੀਂ ਬੋਲ ਰਿਹਾ, ਕੋਈ ਜਿਹੜੀਆਂ ਹੋਰ ਸੰਸਥਾਵਾਂ ਨੇ ਜਿਹੜੀਆਂ ਕਹਿੰਦੀਆਂ ਨੇ ਵੀ ਅਸੀਂ ਇੱਥੇ ਬਦਲਾਅ ਕਰਨ ਆਏ ਆ, ਪੰਜਾਬ ਦੀ ਰਾਜਨੀਤੀ ਨੂੰ ਬਦਲਣ ਆਏ ਆ, ਸਿੱਖ ਨੌਜਵਾਨਾਂ ਦੇ ਲਹੂ ਨਾਲ ਆ ਜਿਹੜੀ ਉਹ ਦੁਬਾਰੇ ਹੋਲੀ ਖੇਡੀ ਜਾ ਰਹੀ ਹੈ।
ਜੀ ਹੂੰ
ਬਹੁਤ ਦਰਦਨਾਕ ਗੋਨਿਆਣਾ ਮੰਡੀ ਦੀ ਇਹ ਘਟਨਾ ਹੈਗੀ ਆ। ਸੋ ਹੁਣ ਜਿਹੜੀਆਂ ਹੈਗੀਆਂ ਸਮੁੱਚੀਆਂ ਸਿੱਖ ਸੰਸਥਾਵਾਂ ਆਪਣੇ ਵਿਰੋਧ ਭੁਲਾ ਕੇ ਇਸ ਕਿਸਮ ਦੇ ਪੁਲਿਸ ਜ਼ਬਰ ਦੇ ਖਿਲਾਫ ਆ ਜਿਹੜਾ ਡਟਣਾ ਚਾਹੀਦਾ, ਈਵਨ ਕਿਸਾਨ ਜਥੇਬੰਦੀਆਂ ਨੂੰ ਤੇ ਹੋਰ ਸਾਰੀਆਂ ਜਿਹੜੀਆਂ ਸਮਾਜਿਕ ਜਥੇਬੰਦੀਆਂ ਨੇ।
ਜੀ ਹੂੰ
ਸੋ ਇਹ ਜਿਹੜਾ ਨਵਾਂ ਬਦਲਾਅ ਹੈ ਜਿਹੜਾ ਘਰ ਢਾਉਣ ਦਾ ਜਾਂ ਪੁਲਿਸ ਮੁਕਾਬਲੇ ਕਰਨ ਦਾ, ਇਹਨੂੰ ਅਲਾਉ ਨਹੀਂ ਕਰਨਾ ਚਾਹੀਦਾ, ਵਰਨਾ ਇਹਨਾਂ ਕਦੋਂ ਸਿੱਖ ਨੌਜਵਾਨਾਂ ਦੇ ਘਰ, ਅੰਮ੍ਰਿਤਧਾਰੀ ਗੁਰਸਿੱਖ ਨੌਜਵਾਨਾਂ ਦੇ ਵਿਹੜਿਆਂ ਤੇ ਦਸਤਕ ਦੇ ਦੇਣੀ ਆ, ਉਹ ਬਹੁਤੇ ਦਿਨ ਦੂਰ ਨਹੀਂ ਹੈਗੇ।
ਹੂੰ ਜੀ ਜੀ ਬਿਲਕੁਲ ਜੀ।
ਤੇ ਹੁਣ ਤਾਂ ਆਪਾਂ ਗੱਲ ਕੀਤੀ ਸੀ ਮੌਜੂਦਾ ਹਾਲਾਤਾਂ ਜੋ ਕੁਝ ਵਾਪਰਿਆ, ਥੋੜਾ ਜਿਹਾ ਪਿੱਛੇ ਚਲੇ ਜਾਂਦੇ ਆ। ਜਥੇਦਾਰ ਗੁਰਦੇਵ ਸਿੰਘ ਕੌਂਕੇ, ਜਿਨ੍ਹਾਂ ਦੇ ਨਾਲ ਵੀ ਇਸੇ ਤਰੀਕੇ ਦਾ ਹੀ ਇੱਕ ਤਸ਼ੱਦਦ ਕੀਤਾ ਗਿਆ ਸੀ, ਉਹਨਾਂ ਨੂੰ ਵੀ ਇਸ ਤਰੀਕੇ ਦੇ ਨਾਲ ਹੀ ਕੋਹ ਕੋਹ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਉਹਨਾਂ ਦੇ ਪੁੱਤਰ ਵੱਲੋਂ ਹਾਈ ਕੋਰਟ ਦੇ ਵਿੱਚ FIR ਦਰਜ ਕਰਨ ਨੂੰ ਲੈ ਕੇ ਜਿਹੜੀ ਹੈ ਅਰਜ਼ੀ ਜਿਹੜੀ ਹੈ ਪਾਈ ਗਈ ਹੈ। ਸਰਦਾਰ ਅਵਤਾਰ ਸਿੰਘ ਜੀ, ਜਾਂਚ ਵੀ ਇਸ ਦੀ ਇੱਕ ਹੋ ਜਾਂਦੀ ਹੈ, ਫਿਰ ਵੀ ਅਜੇ ਤੱਕ ਜੇ FIR ਦਰਜ ਨਹੀਂ ਹੋਈ ਤੇ ਫਿਰ ਆਪਾਂ ਇਨਸਾਫ ਦੀ ਉਡੀਕ ਜਾਂ ਇਹ ਕਿੱਦਾਂ ਸੋਚ ਸਕਦੇ ਹਾਂ ਕਿ ਕੇਸ ਦੇ ਵਿੱਚ ਇਨਸਾਫ ਮਿਲੇਗਾ? FIR ਹੀ ਨਹੀਂ ਹੋਈ।
ਹਾਂ, ਇਹ ਡਬਲ ਸਟੈਂਡਰਡ ਹੈ ਨਾ। ਤੁਸੀਂ ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜੇਲ੍ਹ 'ਚ ਬੈਠੇ ਤੇ ਜਿਹੜੀਆਂ ਹੈਗੀਆਂ FIR ਹੋਈ ਜਾ ਰਹੀਆਂ।
FIR ਹੋਈ ਜਾ ਰਹੀਆਂ। ਜੀ ਜੀ।
ਇੱਧਰ 30 31 ਸਾਲ ਤੋਂ, 1993 ਦਾ ਕੇਸ ਆ, ਦੇਖੋ 32 ਸਾਲ ਹੋ ਗਏ ਹੋਏ ਨੇ ਹਨਾ, ਉਹਦੇ ਤੇ ਇੰਨੀਆਂ ਜਾਂਚਾਂ ਹੋਣ ਦੇ ਬਾਵਜੂਦ ਵੀ ਜਿਹੜਾ ਕੇਸ ਹੈ ਉਹ ਦਰਜ ਨਹੀਂ ਕੀਤਾ ਜਾ ਰਿਹਾ।
ਹੂੰ ਜੀ ਜੀ। ਹੂੰ
ਸੋ ਭਾਈ ਗੁਰਦੇਵ ਸਿੰਘ ਕੌਂਕੇ ਦੇ ਬੇਟੇ ਨੇ ਹਾਈ ਕੋਰਟ ਵਿੱਚ ਜਿਹੜੀ ਹੈਗੀ ਐਪਲੀਕੇਸ਼ਨ ਲਾਈ ਹੈਗੀ ਆ ਵੀ ਉਹਨਾਂ ਦੇ ਪਿਤਾ ਨੂੰ ਦੀ ਗੈਰ ਕਾਨੂੰਨੀ ਗ੍ਰਿਫਤਾਰੀ, ਤਸ਼ੱਦਦ ਕਰਨ ਤੇ ਉਹਨਾਂ ਨੂੰ ਗਾਇਬ ਕਰਨ ਦੇ ਮਾਮਲੇ ਵਿੱਚ ਜਿਹੜੀ ਹੈਗੀ FIR ਦਰਜ ਕਰੀ ਜਾਵੇ ਤੇ ਦੋਸ਼ੀ ਪੁਲਿਸ ਵਾਲਿਆਂ ਦੇ ਖਿਲਾਫ ਆ ਜਿਹੜੇ ਉਹ ਮੁਕੱਦਮੇ ਚਲਾਏ ਜਾਣ। ਸੋ ਇਹ ਡਬਲ ਸਟੈਂਡਰਡ ਆਫ ਜਿਹੜਾ ਲਾਅ ਹੈਗਾ। ਸੋ ਇੱਕ ਪਾਸੇ ਇੱਕਦਮ ਹੁਣ ਜਦੋਂ ਅੰਮ੍ਰਿਤਪਾਲ ਸਿੰਘ ਦਾ ਜਿਹੜੇ ਸਾਥੀ ਨੂੰ ਉਹ ਛਡਾਉਣ ਗਏ ਸੀ, ਉਹ ਕਿਸੇ ਇੱਕ ਸਧਾਰਨ ਵਿਅਕਤੀ ਨੇ ਐਪਲੀਕੇਸ਼ਨ ਦਿੱਤੀ ਵੀ ਮੈਨੂੰ ਧਮਕੀ ਦਿੰਦਾ, ਜਦੇ ਉਹ ਬੰਦਾ ਫੜ ਲਿਆ।
ਹੂੰ ਹੂੰ ਤੋ ਹੱਥੋਂ ਹੱਥ ਹੀ ਚੱਕ। ਹੂੰ
ਇੱਥੇ 30 32 ਸਾਲ ਹੋ ਗਏ, ਕੋਈ ਪੁਲਿਸ ਵਾਲਾ ਨਹੀਂ ਫੜਿਆ ਗਿਆ।
ਹੂੰ
It means police ਵਾਲਿਆਂ ਲਈ ਕਾਨੂੰਨ ਵੱਖਰਾ ਆ। ਹੁਣੀ ਦੇਖ ਲਓ ਜਿਹੜਾ ਗੋਨਿਆਣੇ ਮੰਡੀ ਵਿੱਚ ਹੋਇਆ ਜਾਂ ਉਹ ਤੋਂ ਪਹਿਲਾਂ ਕਰਨਲ ਬਾਠ ਨਾਲ ਹੋਇਆ ਹਨਾ, ਵੀ ਉਹ ਚਾਰੇ ਚਾਰੇ ਜਿਹੜੇ ਹੈਗੇ ਆ ਪੁਲਿਸ ਆਫੀਸਰ ਆ, ਉਹ ਬਾਹਰ ਤੁਰੇ ਫਿਰਦੇ ਨੇ।
ਜੀ ਜੀ। ਕਰਨ ਵਾਲਾ ਵੀ ਜਿਹੜਾ ਉਹ ਵੀ ਅਜੇ ਤੱਕ ਕਹਿੰਦੇ ਮਸਲਾ ਹੱਲ ਨਹੀਂ ਹੋਇਆ। ਜੀ। ਹੂੰ ਹੂੰ
ਕਿਉਂ ਨਹੀਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਇੱਕਦਮ ਕੇਸ ਜਿਹੜਾ ਹੈਗਾ ਚਲਾਇਆ ਜਾਂਦਾ ਨਾ? ਸੋ ਡਬਲ ਸਟੈਂਡਰਡ ਹੈਗੇ ਆ।
ਹੂੰ ਹੂੰ
ਪੁਲਿਸ ਜਿਹੜਾ ਸਰਕਾਰੀ ਅੱਤਵਾਦ ਹੈਗਾ ਉਹਨੂੰ ਵਧਾ ਕੇ ਰੱਖਣਾ ਚਾਹੁੰਦੀ ਹੈ ਦਹਿਸ਼ਤ ਪਾ ਕੇ, ਫਿਰ ਉਹ ਰਾਜਨੀਤੀਵਾਨਾਂ ਨੂੰ ਵੀ ਬਲੈਕਮੇਲ ਕਰਦੀ ਆ ਵੀ ਇਹ ਤੁਹਾਡੀ ਰਾਜਨੀਤੀ ਲਈ ਖਤਰਨਾਕ ਹੈ।
ਜੀ। ਹੂੰ ਹੂੰ
ਜਿਸ ਤਰ੍ਹਾਂ ਪਾਕਿਸਤਾਨ ਵਿੱਚ ਫੌਜ ਨਹੀਂ ਬਲੈਕਮੇਲ ਕਰਦੀ ਪੋਲੀਟੀਸ਼ੀਅਨਸ ਨੂੰ ਵੀ ਜੇ ਫੌਜ ਨਾ ਹੋਈ ਤੁਹਾਡਾ ਸਾਰਾ ਤਖਤਾ ਪਲਟ ਹੋ ਜਾਣਾ, ਇਸੇ ਤਰ੍ਹਾਂ ਪੰਜਾਬ ਪੁਲਿਸ ਹੈਗੀ ਆ, ਕੋਈ ਵੀ ਆ ਜੇ, ਚਾਹੇ ਕਾਂਗਰਸ ਦੀ ਸਰਕਾਰ ਆ ਜੇ, ਅਕਾਲੀ ਦਲ ਦੀ ਆ ਜੇ, ਉਹ ਮੁੱਖ ਮੰਤਰੀ ਨੂੰ ਇਹ ਜਤਾ ਦਿੰਦੀ ਆ ਵੀ ਤੇਰੀ ਗੱਦੀ ਪੁਲਿਸ ਕਰਕੇ ਬਚੀ ਹੋਈ ਆ, ਜੇ ਪੁਲਿਸ ਨੂੰ ਤੂੰ ਖੁੱਲੀ ਛੁੱਟੀ ਨਾ ਦਿੱਤੀ ਤਾਂ ਤੇਰਾ ਸਫਾਇਆ ਹੋ ਜਾਣਾ।
ਹੂੰ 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 ਜੀ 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 ਬਿਲਕੁਲ। ਹੂੰ ਜੀ। ਹੂੰ ਹੂੰ
ਸੋ ਇਹ ਬਲੈਕਮੇਲਿੰਗ ਕਰਕੇ ਪੁਲਿਸ ਆ ਜਿਹੜਾ ਆਪਣੀ ਦਹਿਸ਼ਤ ਦਾ ਰਾਜ ਆ ਉਹ ਕਾਇਮ ਰੱਖਣਾ ਚਾਹੁੰਦੀ ਹੈਗੀ ਆ।
ਹੂੰ ਜੀ।